ਗੁੱਡ ਮਾਰਨਿੰਗ ਬੱਚਿਓ। ਨਕਸ਼ ਨੁਹਾਰ ਪਾਠ ਪੁਸਤਕ ਵਿੱਚ ਦਰਜ ਅਸੀਂ ਪੜਾਂਗੇ ਆਖਰੀ ਕਵੀ ਡਾਕਟਰ ਸੁਖਪਾਲ ਨੂੰ। ਉਹਨਾਂ ਦਾ ਜਨਮ ਉੱਨੀ ਸੌ ਸੱਠ ਨੂੰ ਲੁਧਿਆਣੇ ਵਿੱਚ ਹੋਇਆ। ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਉਹਨਾਂ ਨੇ ਵੈਟਰਨਰੀ ਸਾਇੰਸ ਦੀ ਡਿਗਰੀ ਪ੍ਰਾਪਤ ਕੀਤੀ ਤੇ ਉਸ ਤੋਂ ਬਾਅਦ ਗੁਐਲਫ ਯੂਨੀਵਰਸਿਟੀ ਕੈਨੇਡਾ ਤੋਂ doctor of veterinary science the degree ਲਈ ਤੇ ਪਿੱਛੋਂ ਉਹਨਾਂ ਨੇ ਗੁਐਲਫ ਯੂਨੀਵਰਸਿਟੀ ਕੈਨੇਡਾ ਵਿੱਚ, ਫਿਰ ਕੈਲੀਫੋਰਨੀਆ ਯੂਨੀਵਰਸਿਟੀ ਅਮਰੀਕਾ ਵਿੱਚ ਤੇ ਫਿਰ ਸਸਕੈਚੁਅਨ ਯੂਨੀਵਰਸਿਟੀ ਕੈਨੇਡਾ ਦੇ ਵਿੱਚ ਉਹਨਾਂ ਨੇ ਪੜ੍ਹਾਇਆ ਤੇ ਉਸ ਤੋਂ ਬਾਅਦ ਉਹਨਾਂ ਨੇ ਨੌਕਰੀ ਕੀਤੀ Canadian Food Inspection Agency Canada ਦੇ ਵਿੱਚ। ਸੋ ਵੱਖ-ਵੱਖ ਦੇਸ਼ਾਂ ਦੇ ਵਿੱਚ ਕੰਮ ਕਰਨ ਦਾ ਅਨੁਭਵ ਹੈ ਲੇਖਕ ਨੂੰ। ਤੇ ਦੋ ਹਜ਼ਾਰ ਤਿੰਨ ਦੇ ਵਿੱਚ ਉਹ ਆਪਣਾ ਪਹਿਲਾ ਕਾਵਿ ਸੰਗ੍ਰਹਿ ਲਿਖਦੇ ਆ, ਚੁੱਪ ਚਪੀਤੇ ਚੇਤਰ ਚੜ੍ਹਿਆ। ਤੇ ਇਹ ਤੋਂ ਬਾਅਦ ਦੋ ਹਜ਼ਾਰ ਸੱਤ ਦੇ ਵਿੱਚ ਉਹਨਾਂ ਨੇ ਦੂਸਰੀ ਪੁਸਤਕ ਲਿਖੀ, ਪ੍ਰਕਾਸ਼ਿਤ ਹੋਈ ਉਹਨਾਂ ਦੀ, ਰਹਿਣ ਕਿਥਾਉ ਨਾਹੀ। ਇਸ ਤੋਂ ਬਿਨਾਂ ਵੀ ਉਹਨਾਂ ਨੇ ਅਲੱਗ-ਅਲੱਗ ਰਸਾਲਿਆਂ ਦੇ ਵਿੱਚ ਸਮੇਂ-ਸਮੇਂ ਤੇ ਆਪਣੀਆਂ ਰਚਨਾਵਾਂ ਭੇਜੀਆਂ, ਜੋ ਕਿ ਛਪਦੀਆਂ ਵੀ ਰਹੀਆਂ। ਸੋ ਲੇਖਕ ਦਾ ਕਾਫੀ ਅਨੁਭਵ ਹੈ ਲਿਖਣ ਦੇ ਵਿੱਚ ਵੀ ਤੇ ਘੁੰਮ ਫਿਰ ਕੇ ਵੱਖ-ਵੱਖ ਦੇਸ਼ਾਂ ਦੇ ਵਿੱਚ ਜੋ ਵੀ ਹੋਇਆ, ਉਹਦਾ ਵੀ ਉਹਨੂੰ ਅਨੁਭਵ ਹੈ। ਸਭ ਤੋਂ ਪਹਿਲੀ ਕਵਿਤਾ ਉਹਨਾਂ ਦੀ ਅਸੀਂ ਪੜਾਂਗੇ, ਜੋ ਆਪਣੀ ਪੁਸਤਕ ਵਿੱਚ ਦਰਜ ਹੈ, ਦੀਵਾ ਬਲਦਾ ਰਹੇ। ਸੋ ਬੱਚਿਓ, ਹੁਣ ਇੱਥੇ ਕਵੀ ਕਿਹੜੇ ਦੀਵੇ ਦੇ ਬਲਦੇ ਰਹਿਣ ਦੀ ਗੱਲ ਕਰ ਰਿਹਾ? ਸਾਡੇ ਆਦਰਸ਼ਾਂ ਦੇ ਦੀਵੇ ਦੀ ਦੇ ਬਲਣ ਦੀ ਉਹ ਆਸ ਕਰਦਾ ਹੈ। ਹਰ ਇਨਸਾਨ ਦੇ ਅੰਦਰ ਕੋਈ ਨਿਸ਼ਚਾ, ਕੋਈ ਉਦੇਸ਼ ਜ਼ਰੂਰ ਪਨਪਣਾ ਚਾਹੀਦਾ। ਜੇਕਰ ਸਾਡੇ ਅੰਦਰ ਕੋਈ ਮਕਸਦ ਜਨਮ ਲਏਗਾ, ਕੋਈ ਉਦੇਸ਼ ਸਾਡੇ ਅੰਦਰ ਜਨਮ ਲਏਗਾ, ਤਾਂ ਜ਼ਰੂਰ ਅਸੀਂ ਕਿਰਿਆਸ਼ੀਲ ਹੋਵਾਂਗੇ। ਸਾਡਾ ਸਰੀਰ, ਸਾਡਾ ਮਨ ਉਸ ਉਦੇਸ਼ ਨੂੰ ਜਾਂ ਉਸ ਆਦਰਸ਼ ਨੂੰ ਪ੍ਰਾਪਤ ਕਰਨ ਦੇ ਲਈ ਦੌੜੂਗਾ, ਆਪਾਂ ਕਿਰਿਆਸ਼ੀਲ ਰਵਾਂਗੇ। ਠੀਕ ਹੈ। ਹੁਣ ਕੀ ਲਿਖਦਾ ਹੈ ਕਵੀ? ਕੋਈ ਦੀਵਾ ਤਾਂ ਬਲਦਾ ਰਹੇ, ਬੇਸ਼ੱਕ ਬਲੇ ਨਾ ਸੱਚੀ ਮੁੱਚੀ। ਹੁਣ ਕਵੀ ਕੀ ਕਹਿੰਦਾ ਹੈ? ਕਹਿੰਦਾ ਕੋਈ ਦੀਵਾ ਤਾਂ ਹਰ ਇਨਸਾਨ ਦੇ ਵਿੱਚ ਬਲਣਾ ਚਾਹੀਦਾ, ਇਹ ਦੀਵੇ ਦਾ ਬਲਣਾ ਜ਼ਰੂਰੀ ਹੈ, ਭਾਵੇਂ ਇਹ ਦੀਵਾ ਸੱਚੀ ਮੁੱਚੀ ਨਾ ਵੀ ਬਲੇ। ਠੀਕ ਹੈ। ਹੁਣ ਇਹ ਇਹ ਇਸ ਗੱਲ ਦਾ ਕੀ ਅਰਥ ਹੈ? ਕਹਿੰਦਾ ਬੇਸ਼ੱਕ ਬਲੇ ਖਿਆਲਾਂ ਵਿੱਚ ਹੀ, ਦੀਵੇ ਸਦਾ ਹੀ ਬਲਦੇ ਹੁੰਦੇ ਪਹਿਲਾਂ ਪਹਿਲ ਖਿਆਲਾਂ ਵਿੱਚ ਹੀ। ਸੋ ਇੱਥੇ ਇਹਦਾ ਗਲਤ ਅਰਥ ਨਹੀਂ ਹੈ। ਉਹ ਕਹਿੰਦਾ ਦੀਵਾ ਸਾਡੇ ਅੰਦਰ ਬਲਣਾ ਚਾਹੀਦਾ, ਭਾਵੇਂ ਉਹ ਸੱਚੀ ਮੁੱਚੀ ਨਾ ਹੋਵੇ। ਠੀਕ ਹੈ। ਸਭ ਤੋਂ ਪਹਿਲਾਂ ਕੋਈ ਵੀ ਆਪਾਂ ਕੰਮ ਕਰਦੇ ਹਾਂ, ਉਹਦਾ ਖਿਆਲ ਹੀ ਸਾਡੇ ਅੰਦਰ ਆਉਂਦਾ। ਠੀਕ ਹੈ। ਉਹ ਦੀਵਾ ਸਾਡੇ ਅੰਦਰ ਸਭ ਤੋਂ ਪਹਿਲਾਂ ਜਾਗਦਾ। ਮਤਲਬ ਹੁਣ ਇੱਥੇ ਉਹ ਕਹਿੰਦਾ ਹੈ ਕਿ ਖਿਆਲਾਂ ਦੇ ਵਿੱਚ ਉਹ ਦੀਵਾ ਜ਼ਰੂਰ ਜਗਣਾ ਚਾਹੀਦਾ, ਕਿਉਂਕਿ ਸਦਾ ਹੀ ਆਪਾਂ ਇਹ ਦੇਖਦੇ ਹਾਂ, ਕੋਈ ਵੀ ਅੱਜ ਤੱਕ ਦੁਨੀਆ ਦੇ ਵਿੱਚ ਚੰਗਾ ਕੰਮ ਹੋਇਆ ਤਾਂ ਸਭ ਤੋਂ ਪਹਿਲਾਂ ਉਸ ਚੰਗੇ ਕੰਮ ਕੰਮ ਦਾ ਸਾਡੇ ਅੰਦਰ ਖਿਆਲ ਪੈਦਾ ਹੁੰਦਾ।
ਠੀਕ ਹੈ। ਸੋ ਕਵੀ ਦਾ ਵੀ ਇਹੀ ਕਹਿਣਾ ਹੈ ਕਿ ਸਭ ਤੋਂ ਪਹਿਲਾਂ ਸਾਡੇ ਖਿਆਲਾਂ ਦੇ ਵਿੱਚ ਉਹ ਦੀਵਾ ਬਲਦਾ, ਉਸ ਤੋਂ ਬਾਅਦ ਹੀ ਉਹ ਸਾਡੇ ਆਦਰਸ਼ਾਂ ਦੀ ਪ੍ਰਾਪਤੀ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਆਉਂਦਾ। ਕਹਿੰਦਾ ਅੰਦਰ ਚਾਨਣ ਚਾਨਣ ਹੁੰਦਾ, ਪੈਰ ਬਾਹਰ ਨੂੰ ਤੁਰ ਪੈਂਦਾ ਪੈਂਦੇ ਨੇ, ਨਜ਼ਰ ਦੀ ਹੱਦ ਵੀ ਟੁੱਟ ਜਾਂਦੀ ਹੈ, ਛਾਤੀ ਵਿੱਚ ਲੋ ਜਗ ਜਾਂਦੀ ਹੈ। ਕਹਿੰਦਾ ਜੇਕਰ ਅੰਦਰ ਸਾਡੇ ਦੀਵਾ, ਆਦਰਸ਼ਾਂ ਦਾ ਦੀਵਾ ਜਗੇ, ਤਾਂ ਸਾਡੇ ਅੰਦਰ ਚਾਨਣ ਹੋਏਗਾ, ਤੇ ਜੇਕਰ ਸਾਡੇ ਅੰਦਰ ਚਾਨਣ ਹੁੰਦਾ, ਸਾਨੂੰ ਗਿਆਨ ਹੁੰਦਾ ਕਿਸੇ ਚੀਜ਼ ਦਾ, ਤਾਂ ਆਪਣੇ ਆਪ ਉਹ ਗਿਆਨ ਸਾਨੂੰ ਸਾਡੀ ਮੰਜ਼ਿਲ ਵੱਲ ਜਾਣ ਦੇ ਲਈ, ਹੈ ਨਾ, ਸਾਨੂੰ ਧੱਕਦਾ। ਕਹਿੰਦਾ ਪੈਰ ਬਾਹਰ ਨੂੰ ਤੁਰ ਪੈਂਦੇ ਨੇ। ਫਿਰ ਅਸੀਂ ਉਸ ਆਦਰਸ਼ ਨੂੰ, ਉਸ ਨਿਸ਼ਚੇ ਨੂੰ ਪ੍ਰਾਪਤ ਕਰਨ ਦੇ ਲਈ ਆਪਣੇ ਆਪ ਆਪਣੇ ਪੈਰ ਆਪਣੇ ਘਰ ਤੋਂ ਬਾਹਰ ਕੱਢਦੇ ਹਾਂ। ਕਹਿੰਦਾ ਨਜ਼ਰ ਦੀ ਹੱਦ ਵੀ ਟੁੱਟ ਜਾਂਦੀ ਹੈ। ਪਹਿਲਾਂ ਜੇਕਰ ਹੁਣ ਸਾਡੇ ਅੰਦਰ ਕੋਈ ਦੀਵਾ ਹੀ ਨਾ ਜਗੇ, ਰੌਸ਼ਨੀ ਹੀ ਨਾ ਸਾਡੇ ਅੰਦਰ ਕੋਈ ਪੈਦਾ ਹੋਵੇ, ਕੋਈ ਨਵਾਂ ਖਿਆਲ ਹੀ ਨਾ ਆਵੇ, ਠੀਕ ਹੈ, ਸਾਡਾ ਸਾਡੇ ਅੰਦਰ ਕੋਈ ਉਦੇਸ਼ ਹੀ ਪੈਦਾ ਨਾ ਹੋਵੇ, ਤਾਂ ਫਿਰ ਅਸੀਂ ਕਿੰਨੀ ਕੁ ਸਾਡੀ ਨਜ਼ਰ ਕੰਮ ਕਰੂਗੀ, ਸਾਡੀ ਸੋਚਣੀ ਕਿੱਥੇ ਕੁ ਤੱਕ ਜਾਊਗੀ? ਨਹੀਂ, ਬਹੁਤ ਜ਼ਿਆਦਾ ਦੂਰ ਤੱਕ ਭੱਜ ਸਕਦੀ ਉਹ। ਕਹਿੰਦਾ ਹੁਣ ਜੇਕਰ ਕੁਛ ਅਜਿਹਾ ਦੀਵਾ ਸਾਡੇ ਅੰਦਰ ਜਗੇ, ਨਜ਼ਰ ਦੀ ਹੱਦ ਵੀ ਟੁੱਟ ਜਾਂਦੀ ਹੈ, ਫਿਰ ਤਾਂ ਕੋਈ ਹੱਦ ਬੰਨਾ ਨਹੀਂ ਰਹਿੰਦਾ, ਸਾਡੀ ਨਜ਼ਰ ਦੂਰ ਦੂਰ ਤੱਕ ਦੌੜਦੀ ਹੈ, ਜਿੱਥੇ ਸਾਨੂੰ ਲੱਗਦਾ ਹੈ ਕਿ ਸਾਡਾ ਉਹ ਆਦਰਸ਼ ਜਿਹੜਾ ਅਸੀਂ ਪ੍ਰਾਪਤ ਕਰਨ ਦੇ ਵਿੱਚ ਕਾਮਯਾਬ ਹੋ ਜਾਵਾਂਗੇ। ਕਹਿੰਦਾ ਛਾਤੀ ਵਿੱਚ ਲੋ ਜਗ ਜਾਂਦੀ ਹੈ। ਇਸ ਤਰ੍ਹਾਂ ਸਾਡੀ ਛਾਤੀ ਦੇ ਵਿੱਚ ਰੌਸ਼ਨੀ ਦੇਣ ਵਾਲਾ ਉਹ ਦੀਵਾ ਜਗ ਜਾਂਦਾ, ਜੋ ਸਾਨੂੰ ਅੱਗੇ ਵਧਣ ਦੇ ਲਈ ਹਮੇਸ਼ਾ ਰਾਸਤਾ ਦਿਖਾਉਂਦਾ ਰਹਿੰਦਾ। ਸਰਦਲ ਉੱਤੇ ਰੱਖਿਆ ਦੀਵਾ ਸੱਦੇ ਵਰਗਾ ਹੁੰਦਾ ਹੈ। ਸੋ ਇਸ ਤਰ੍ਹਾਂ ਜਿਹੜਾ ਆਦਰਸ਼ ਰੂਪੀ ਦੀਵਾ ਸਾਡੇ ਅੰਦਰ ਜਗ ਜਾਂਦਾ ਤੇ ਉਹ ਸਾਡੇ ਘਰ ਦੀ ਸਰਦਲ ਦੇ ਉੱਤੇ ਅਗਰ ਆਪਾਂ ਇੱਕ ਵਾਰੀ ਰੱਖ ਦਈਏ ਤਾਂ ਉਹ ਕਿਸੇ ਸੱਦੇ ਤੋਂ ਘੱਟ ਨਹੀਂ ਹੁੰਦਾ। ਸੱਦਾ ਮਤਲਬ ਜੇਕਰ ਹੁਣ ਆਪਾਂ ਕਿਸੇ ਨੂੰ ਇਨਵੀਟੇਸ਼ਨ ਦੇਵਾਂਗੇ, ਜਿਸ ਕੰਮ ਦੇ ਲਈ ਦੇਵਾਂਗੇ ਉਹ ਉਸ ਕੰਮ ਦੇ ਲਈ ਹੀ ਆਊਗਾ ਕੋਈ। ਜੇਕਰ ਮੈਂ ਕਿਸੇ ਨੂੰ ਬਰਥਡੇ ਪਾਰਟੀ 'ਤੇ ਬੁਲਾਉਂਦੀ ਹਾਂ ਤਾਂ ਉਹ ਬਰਥਡੇ ਪਾਰਟੀ ਵਾਲੇ ਦਿਨ ਜ਼ਰੂਰ ਆਊਗਾ ਮੇਰੇ ਸੱਦੇ ਨੂੰ ਦੇਖ ਕੇ। ਸੋ ਇਹ ਜਿਹੜਾ ਆਦਰਸ਼ਾਂ ਦਾ ਦੀਵਾ ਜਦੋਂ ਸਾਡੇ ਅੰਦਰ ਜਗੇਗਾ, ਉਹ ਵੀ ਕਿਸੇ ਨਾ ਕਿਸੇ ਨੂੰ ਜ਼ਰੂਰ ਸੱਦਾ ਦੇਵੇਗਾ। ਕਹਿੰਦਾ ਸੱਦਾ ਕਿਸੇ ਮੁਸਾਫਰ ਨੂੰ, ਸੱਦਾ ਆਪਣੀ ਹਿੰਮਤ ਨੂੰ। ਕੋਈ ਨਾ ਕੋਈ ਆਉਂਦਾ ਜਾਂਦਾ ਮੁਸਾਫਰ ਉਸ ਸੱਦੇ ਨੂੰ ਪੜ੍ਹੇਗਾ। ਠੀਕ ਹੈ, ਅਗਰ ਮੈਂ ਕੁਛ ਚੰਗਾ ਕੰਮ ਕਰਦੀ ਹਾਂ ਤਾਂ ਤੀਸਰਾ ਬੰਦਾ ਅਗਰ ਉਸ ਚੰਗੇ ਕੰਮ ਨੂੰ ਦੇਖਦਾ, ਉਹਦਾ ਵੀ ਮਨ ਕਰੇਗਾ ਕਿ ਮੈਂ ਵੀ ਇਹ ਕੰਮ ਕਰਨਾ। ਠੀਕ ਹੈ, ਇਸ ਤਰ੍ਹਾਂ ਕਹਿੰਦਾ ਇਹ ਸੱਦਾ ਕਿਸੇ ਮੁਸਾਫਰ ਨੂੰ ਵੀ ਹੋ ਸਕਦਾ ਹੈ, ਸੱਦਾ ਆਪਣੀ ਹਿੰਮਤ ਨੂੰ, ਸਾਡੀ ਹਿੰਮਤ ਨੂੰ ਵੀ ਹੁਲਾਰਾ ਮਿਲਦਾ ਇਸ ਸੱਦੇ ਦੇ ਨਾਲ। ਸੱਦਾ ਵਿਸਰੇ ਸੁਪਨੇ ਨੂੰ, ਕੋਈ ਸੁਪਨਾ ਜਿਹਨੂੰ ਅਸੀਂ ਭੁੱਲ ਗਏ ਹੋਈਏ, ਜੇਕਰ ਸਾਡੇ ਅੰਦਰ ਕੋਈ ਆਦਰਸ਼, ਕੋਈ ਦੀਵਾ ਜਗਦਾ, ਕੋਈ ਪੈਦਾ ਹੁੰਦੀ ਹੈ ਕੁਛ ਅੱਛੀ ਚੀਜ਼, ਤਾਂ ਫਿਰ ਅਸੀਂ ਉਹ ਵਿਸਰੇ ਹੋਏ ਸੁਪਨੇ ਨੂੰ ਵੀ ਯਾਦ ਕਰਦੇ ਹਾਂ ਅਤੇ ਉਸ ਸੁਪਨੇ ਨੂੰ ਪੂਰਾ ਕਰਨ ਦੀ ਹਿੰਮਤ ਕਰਦੇ ਹਾਂ, ਹੌਸਲਾ ਰੱਖਦੇ ਹਾਂ। ਦੀਵਾ ਜਗਦਾ ਰੱਖਣ ਲਈ ਦੋ ਹੱਥ ਉੱਠਦੇ ਓਟ ਨੇ ਦਿੰਦੇ, ਨਜ਼ਰ ਦੀਵੇ ਨੂੰ ਤੱਕਦੀ ਰਹਿੰਦੀ, ਕੰਨ ਹਵਾ ਦੀਆਂ ਬਿੜਕਾਂ ਲੈਂਦੇ, ਪਿੰਡੇ ਦੇ ਵਿੱਚ ਹਰਕਤ ਹੁੰਦੀ, ਬੁੱਲ੍ਹਾਂ ਚੋਂ ਅਰਦਾਸ ਹੈ ਫੁੱਟਦੀ। ਕੀ ਕਹਿ ਰਿਹਾ ਕਵੀ? ਦੀਵਾ ਜਗਦਾ ਰੱਖਣ ਲਈ ਦੋ ਹੱਥ ਉੱਠਦੇ ਓਟ ਨੇ ਦਿੰਦੇ। ਜੇਕਰ ਇਹੋ ਜਿਹਾ ਸੋਹਣਾ ਦੀਵਾ ਸਾਡੇ ਅੰਦਰ ਜਗੇ ਤੇ ਜੇਕਰ ਕਿਤੇ ਸਾਨੂੰ ਲੱਗੇ ਕਿ ਨਹੀਂ ਨਹੀਂ ਇਹ ਇਹ ਬੁਝ ਨਾ ਜਾਵੇ ਕਿਤੇ, ਤਾਂ ਕਹਿੰਦਾ ਸਾਡੇ ਦੋਵੇਂ ਹੱਥ ਇੱਕਦਮ ਉਹਨੂੰ ਓਟ, ਉਹਨੂੰ ਸਹਾਰਾ ਦੇਣ ਦੇ ਲਈ ਉੱਠ ਖੜ੍ਹੇ ਹੁੰਦੇ ਆ। ਕਹਿੰਦਾ ਨਜ਼ਰ ਦੀਵੇ ਨੂੰ ਤੱਕਦੀ ਰਹਿੰਦੀ, ਤੇ ਜੇਕਰ ਹਵਾ ਚੱਲਦੀ ਹੋਵੇ ਤਾਂ ਸਾਡੀਆਂ ਨਜ਼ਰਾਂ ਉਸ ਦੀਵੇ 'ਤੇ ਹੀ ਟਿਕੀਆਂ ਰਹਿੰਦੀਆਂ ਕਿ ਕਿਤੇ ਇਹਨੂੰ ਕੋਈ ਨੁਕਸਾਨ ਨਾ ਹੋਵੇ। ਕੰਨ ਹਵਾ ਦੀਆਂ ਬਿੜਕਾਂ ਲੈਂਦੇ, ਕੰਨ ਵੀ ਚੁਕੰਨੇ ਹੋਏ ਰਹਿੰਦੇ ਆ ਕਿ ਕਿਤੇ ਹਵਾ ਤਾਂ ਨਹੀਂ ਆਉਂਦੀ, ਜੇਕਰ ਹਵਾ ਆਉਂਦੀ ਹੈ ਤਾਂ ਮੈਂ ਉਸ ਦੀਵੇ ਨੂੰ ਕਿੱਦਾਂ ਬਚਾਉਣਾ। ਆਪ ਸਾਡੀ ਇਹ ਸੋਚ, ਆਪਾਂ ਦੌੜਦੇ ਫਿਰਦੇ ਰਹਿੰਦੇ ਹਾਂ। ਪਿੰਡੇ ਦੇ ਵਿੱਚ ਹਰਕਤ ਹੁੰਦੀ, ਬੁੱਲ੍ਹਾਂ ਚੋਂ ਅਰਦਾਸ ਹੈ ਫੁੱਟਦੀ। ਤੇ ਸਾਡਾ ਪਿੰਡਾ, ਸਾਡਾ ਸਰੀਰ ਹਰਕਤ ਵਿੱਚ ਰਹਿੰਦਾ ਹੈ ਕਿਉਂਕਿ ਅਸੀਂ ਉਸ ਜਗ ਜਗਮਗਾਉਂਦੇ ਹੋਏ ਦੀਵੇ ਨੂੰ, ਉਸ ਆਪਣੇ ਆਦਰਸ਼ ਨੂੰ, ਉਸ ਆਪਣੇ ਨਿਸ਼ਾਨੇ ਨੂੰ ਬਚਾ ਕੇ ਰੱਖਣ ਦੇ ਲਈ ਕੋਸ਼ਿਸ਼ ਕਰਦੇ ਹਾਂ। ਸਾਡਾ ਸਰੀਰ ਵੀ ਉਹਦੇ ਵਿੱਚ ਸਾਡਾ ਸਾਥ ਦਿੰਦਾ, ਭਾਵੇਂ ਉਹ ਬਾਹਾਂ ਹੋਣ, ਭਾਵੇਂ ਲੱਤਾਂ ਹੋਣ, ਭਾਵੇਂ ਅੱਖਾਂ ਹੋਣ, ਭਾਵੇਂ ਕੰਨ ਹੋਵੇ, ਕੁਛ ਵੀ ਹੋਵੇ, ਸਰੀਰ ਦੇ ਅੰਗ ਜਿਹੜੇ ਉਹ ਹਰਕਤ ਵਿੱਚ ਆ ਜਾਂਦੇ ਆ ਤੇ ਸਾਡੇ ਬੁੱਲ੍ਹ ਅਰਦਾਸ ਕਰਦੇ ਆ ਤਾਂ ਕਿ ਉਹ ਜਿਹੜਾ ਸਾਡਾ ਆਦਰਸ਼ ਹੈ ਉਹ ਫਿੱਕਾ ਨਾ ਪਵੇ ਤੇ ਉਹਦੀ ਪ੍ਰਾਪਤੀ ਅਸੀਂ ਕਿਸੇ ਵੀ ਤਰੀਕੇ ਨਾਲ ਕਰ ਪਾਈਏ। ਦੀਵਾ ਜਗਦਾ ਰੱਖਣ ਦੇ ਲਈ ਸਾਰੀ ਹੋਂਦ ਹੀ ਜਗ ਜਗ ਉੱਠਦੀ, ਤੇ ਇਸ ਦੀਵੇ ਨੂੰ ਜਗਮਗਾਉਂਦਾ ਰੱਖਣ ਦੇ ਲਈ ਸਾਨੂੰ ਇਹ ਪ੍ਰਤੀਤ ਹੁੰਦਾ ਕਿ ਸਭ ਜੋ ਵੀ ਸਾਡੇ ਆਲੇ ਦੁਆਲੇ ਉਹ ਸਾਰੇ ਹੀ ਉਹਨੂੰ ਜਗਦਾ ਰੱਖਣ ਦੇ ਲਈ ਹੰਭਲਾ ਮਾਰਦੇ ਆ। ਕੋਈ ਦੀਵਾ ਤਾਂ ਬਲਦਾ ਰਹੇ, ਬੇਸ਼ੱਕ ਬਲੇ ਖਿਆਲਾਂ ਵਿੱਚ ਹੀ, ਦੀਵੇ ਸਦਾ ਹੀ ਬਲਦੇ ਹੁੰਦੇ, ਪਹਿਲਾਂ ਪਹਿਲ ਖਿਆਲਾਂ ਵਿੱਚ ਹੀ। ਸੋ ਲੇਖਕ ਇਹ ਆਸ ਕਰਦਾ ਕਿ ਇਹੋ ਜਿਹਾ ਦੀਵਾ, ਉੱਚੇ ਆਦਰਸ਼ਾਂ ਦਾ ਦੀਵਾ, ਸੋਹਣੇ ਕੰਮਾਂ ਦਾ ਦੀਵਾ, ਸਾਡੇ ਉੱਚੇ ਨਿਸ਼ਾਨਿਆਂ ਦਾ ਦੀਵਾ ਸਾਡੇ ਵਿੱਚ ਜਗਦਾ ਰਹਿਣਾ ਚਾਹੀਦਾ ਹੈ। ਭਾਵੇਂ ਇਹ ਖਿਆਲਾਂ ਵਿੱਚ ਹੀ ਜਗੇ, ਪਰ ਜਗੇ ਜ਼ਰੂਰ, ਕਿਉਂਕਿ ਕੋਈ ਵੀ ਆਦਰਸ਼ ਅੱਜ ਤੱਕ ਅਗਰ ਕੋਈ ਸਫਲ ਹੋਇਆ ਹੈ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਵੀ ਕੰਮ ਕਰਨ ਦੇ ਵਿੱਚ, ਤਾਂ ਸਭ ਤੋਂ ਪਹਿਲਾਂ ਉਹਦੇ ਅੰਦਰ ਖਿਆਲ ਹੀ ਆਇਆ। ਸੋ ਬੱਚਿਓ, ਆਪਣੇ ਅੰਦਰ ਹਮੇਸ਼ਾ ਚੰਗੇ ਕੰਮਾਂ ਦੇ ਲਈ ਇਹੋ ਜਿਹਾ ਦੀਵਾ ਬਲਦਾ ਰੱਖੋ ਤੇ ਚੰਗੇ ਕੰਮ ਕਰਦੇ ਰਹੋ। ਇੱਕ ਨਿਸ਼ਾਨਾ ਸਾਡੀ ਜ਼ਿੰਦਗੀ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ ਤੇ ਉਹ ਨਿਸ਼ਾਨ ਨਿਸ਼ਾਨਾ ਸੋਹਣਾ ਹੋਣਾ ਵੀ ਜ਼ਰੂਰੀ ਹੈ, ਤੇ ਉਸ ਨਿਸ਼ਾਨੇ ਤੱਕ ਪਹੁੰਚਣ ਦੇ ਲਈ ਜੇਕਰ ਅਸੀਂ ਨਿਸ਼ਾਨਾ ਮਿੱਥ ਲਈਏ ਤਾਂ ਸਾਰੀ ਕਾਇਨਾਤ ਸਾਡਾ ਸਾਥ ਦੇਣ ਦੇ ਲਈ ਉੱਠ ਖੜ੍ਹੀ ਹੁੰਦੀ ਹੈ।
ਤੇ ਅਗਰ ਇਹ ਵੀਡੀਓ ਤੁਹਾਨੂੰ ਲਾਹੇਵੰਦ ਲੱਗੇ ਤਾਂ ਇਹਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।